ਹਾਂਜੀ, ਸਤਿ ਸ੍ਰੀ ਅਕਾਲ ਜੀ। ਕੱਲ ਕਰੀਬ ਤੁਸੀਂ ਵੀ ਸੁਣਿਆ ਹੋਏਗਾ, ਇੱਕ ਬਹੁਤ ਹੀ ਜ਼ਬਰਦਸਤ ਧਮਾਕਾ ਹੋਇਆ ਔਰ ਮੈਂ ਟੈਲੀ ਟੀ ਵੀ ਦੇਖ ਰਿਹਾ ਸੀ, ਕੁਰਸੀ 'ਤੇ ਬੈਠਾ ਸੀ ਔਰ ਇਸ ਤਰ੍ਹਾਂ ਲੱਗਾ ਕਿ ਕਿਤੇ ਕੋਈ ਜਿਸ ਤਰ੍ਹਾਂ ਬੰਬ ਵਿਸਫੋਟ ਹੋਇਆ ਹੋਵੇ। ਫਿਰ ਮੈਂ ਆਪਣੇ ਘਰਦਿਆਂ ਨੂੰ ਕਿਹਾ, ਮੈਂ ਕਿਹਾ ਇੰਨਾ ਜ਼ਬਰਦਸਤ ਧਮਾਕਾ, ਕਹਿਣ ਦਾ ਮਤਲਬ ਹੈ ਕਿ ਮਕਾਨ ਹਿੱਲਣ ਤੱਕ ਵਾਲਿਆ ਲੱਗਾ ਪਏ, ਇਸ ਤਰ੍ਹਾਂ ਕਿ ਮਕਾਨ ਸਾਰਾ ਹਿੱਲਦਾ, ਇਸ ਤਰ੍ਹਾਂ ਲੱਗਾ। ਫਿਰ ਸੋਚਿਆ ਇਹ ਧਮਾਕਾ ਹੋਇਆ ਕਿਉਂ ਹੋਏਗਾ, ਕੀ ਕਾਰਨ ਹੋਇਆ ਹੋਵੇਗਾ। ਫਿਰ ਦਿਮਾਗ 'ਚ ਆਇਆ ਕਿ ਸ਼ਾਇਦ ਕੋਈ ਇੱਥੇ ਟਾਇਰ ਵਗੈਰਾ ਫਟ ਗਿਆ ਹੋਵੇ, ਹੋ ਸਕਦਾ ਆ ਕਿ ਟਰੱਕ ਟਰੁੱਕ ਦਾ, ਕਿ ਉਹ ਸੜਕ ਨੇੜੇ ਪੈਂਦੀ ਆ, ਹੋ ਸਕਦਾ ਕਿ ਉਹਦੇ ਕਾਰਨ ਕਾਰਨ ਇਹ ਧਮਾਕਾ ਹੋਇਆ ਹੋਵੇ। ਪਰ ਜਦੋਂ ਛਾਣਬੀਣ ਕੀਤੀ, ਪਤਾ ਕੀਤਾ ਤਾਂ ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ। ਫਿਰ ਮੈਂ ਸੋਚਿਆ ਵੀ ਇਹ ਜਿਹੜਾ ਇੰਨਾ ਜ਼ਬਰਦਸਤ ਧਮਾਕਾ ਹੋਇਆ ਆ, ਇਹ ਹੋਇਆ ਕਾਹਦੇ ਲਈ ਹੋਏਗਾ, ਕਿਉਂਕਿ ਅਸੀਂ ਇੱਕ ਮੀਡੀਆ ਦੇ ਵਿੱਚ ਕੰਮ ਕਰਦੇ ਹਾਂ, Nawanshahr Doaba YouTube ਸਾਡਾ ਚੈਨਲ ਆ, ਵੀ ਧਮਾਕੇ ਦਾ ਕਾਰਨ ਕੀ ਹੋ ਸਕਦਾ ਆ। ਬੜੀ ਕੋਸ਼ਿਸ਼ ਕੀਤੀ ਆ ਔਰ ਸਾਡੇ ਆਪਣੇ Nawanshahr Doaba YouTube channel 'ਤੇ ਤਾਂ ਇਹ ਕੋਸ਼ਿਸ਼ ਲੱਗੀ ਰਹੀ ਆ, ਅਤੇ ਇਸ ਦੇ ਨਾਲ ਨਾਲ ਹੀ ਸਾਡੇ ਆਪਣੇ ਮੇਰੇ ਮਿੱਤਰ ਦੋ ਆਪਣੇ ਪੀ ਬੀ ਬੱਤੀ ਵਾਲੇ ਵੀ ਇਸ ਛਾਣਬੀਣ 'ਚ ਲੱਗੇ ਰਹੇ ਆ, ਵਿਜੇ ਔਰ ਦਿਨੇਸ਼ ਸੂਰੀ ਸਾਹਿਬ, ਵੀ ਇਹ ਧਮਾਕਾ ਹੋਇਆ ਕਿਉਂ ਆ, ਕਿਉਂਕਿ ਇੱਕ ਪੱਤਰਕਾਰ ਉਹੀ ਹੁੰਦਾ ਆ ਕਿ ਜੋ ਜਨਤਾ ਨੂੰ ਜੋ ਵੀ ਹੋਇਆ ਆ, ਪਬਲਿਕ ਲੈਵਲ 'ਤੇ ਹੋਇਆ, ਉਸ ਦੀ ਜਾਣਕਾਰੀ ਦਿੱਤੀ ਜਾਵੇ। ਔਰ ਮੈਂ ਉਸੇ ਵਕਤ ਫੇਸਬੁੱਕ 'ਤੇ ਪਾ ਦਿੱਤਾ ਕਿ ਭਾਈ ਬੜਾ ਜ਼ਬਰਦਸਤ ਧਮਾਕਾ ਹੋਇਆ ਆ, ਅਤੇ ਉਹਦੇ ਵਿੱਚ ਕਮੈਂਟ ਵੀ ਆਏ ਆ। ਪਰਮ ਝਿੱਕਾ ਨੇ ਕਿਹਾ ਕਿ ਫੈਕਟਰੀ ਵਿੱਚ ਧਮਾਕਾ ਹੋਇਆ ਸੀ ਡੇਰਾ ਬੱਸੀ। ਪਰ ਚਲੋ ਆਪਣੇ ਆਪਣੇ ਕਮੈਂਟ ਨੇ, ਠੀਕ ਹੈ ਜੀ, ਇਹ ਇਹਨਾਂ ਵੱਲੋਂ ਕਿਹਾ ਗਿਆ। ਵਰਿੰਦਰ ਗਰਚਾ ਅਤੇ ਸ਼ਰਨ ਪਾਠਕ ਨੇ ਕਿਹਾ ਕਿ ਕੁਝ ਪਤਾ ਨਹੀਂ ਲੱਗਾ ਕਿ ਇਹ ਧਮਾਕਾ ਕਿਸ ਤਰ੍ਹਾਂ ਹੋਇਆ ਔਰ ਕਾਹਦਾ ਹੋਇਆ ਹੋਏਗਾ। ਅਤੇ ਇੱਕ ਕਮੈਂਟ ਆਇਆ, ਵਿਪਨ ਕੁਮਾਰ ਨੇ ਕਿਹਾ ਕਿ ਫਾਈਟਰ ਜੈਟ ਜੇਕਰ ਸਾਊਂਡ ਦੀ ਸਪੀਡ ਤੋਂ ਫਾਸਟ ਹਵਾ ਵਿੱਚ ਉੱਡੇ ਤਾਂ ਜਿੱਥੋਂ ਲੰਘਦਾ ਆ ਇਹੋ ਜਿਹਾ ਧਮਾਕਾ ਹੁੰਦਾ ਆ। ਅਤੇ ਉਹਨਾਂ ਇਹ ਵੀ ਨਾਲ ਲਿਖਿਆ ਕਿ ਅਫਵਾਹਾਂ ਦੇ ਬਾਜ਼ਾਰ ਤੋਂ ਬਚ ਕੇ ਰਹਿਣਾ ਚਾਹੀਦਾ ਆ। ਔਰ ਇਹ ਧਮਾਕਾ ਜਿਹੜਾ ਹੋਇਆ, ਸੋਚਿਆ ਵੀ ਸ਼ਾਇਦ ਕਿ ਵੀ ਸਾਨੂੰ ਨਹੀਂ ਪਤਾ ਲੱਗਾ ਕਿ ਇੱਥੇ ਹੀ ਟਾਇਰ ਟੂਰ ਫਟਿਆ ਹੋਵੇ, ਹੋ ਸਕਦਾ ਕਿਸੇ ਹੋਰ ਸਾਈਡ 'ਤੇ ਹੋਵੇ। ਪਰ ਇਹ ਜਦੋਂ ਪੱਤਰਕਾਰ ਆਪਣੇ ਆਪਣੇ ਲੈਵਲ ਦੇ ਉੱਪਰ ਇਹਦੀ ਛਾਣਬੀਣ ਕਰ ਰਹੇ ਸੀਗੇ ਤੇ ਇਹ ਧਮਾਕਾ ਸਿਰਫ ਸਾਡੇ ਗਰਚਾ ਪਿੰਡ ਦੇ ਵਿੱਚ ਨਹੀਂ ਸੁਣਾਈ ਦਿੱਤਾ, ਔੜ, ਰਾਹੋਂ, ਨਵਾਂ ਸ਼ਹਿਰ, ਬੰਗਾ, ਸਾਹਲੋਂ, ਕੋਟ ਪਸੂਹੀ, ਜਲੰਧਰ, ਕਰੀਹਾ, ਇਹ ਬਹੁਤ ਸਾਰੀਆਂ ਜਿਹੜੀਆਂ ਪੰਜਾਬ ਦੀਆਂ ਥਾਵਾਂ ਦੇ ਉੱਪਰ ਇਹ ਜਿਹੜਾ ਜ਼ਬਰਦਸਤ ਧਮਾਕਾ ਹੋਇਆ, ਇਹ ਸੁਣਾਈ ਦਿੱਤਾ। ਹੁਣ ਸਵਾਲ ਪੈਦਾ ਹੁੰਦਾ ਆ ਕਿ ਇਹ ਜਿਹੜਾ ਧਮਾਕਾ ਕੱਲ ਹੋਇਆ, ਇਹਦੇ ਪਿੱਛੇ ਕਾਰਨ ਕੀ ਆ, ਕੀ ਵਜ੍ਹਾ ਹੈਗੀ ਆ? ਅਸੀਂ ਕਾਫੀ ਕੋਸ਼ਿਸ਼ ਕੀਤੀ ਆ ਕਿ ਆਪਣੇ ਆਪਣੇ ਅੰਦਾਜ਼ੇ ਹੋ ਸਕਦੇ ਆ, ਸਾਨੂੰ ਵੀ ਇਹ ਧਮਾਕਾ ਕਿਉਂ ਹੋਇਆ ਇਹ ਫਿਲਹਾਲ ਤੇ ਨਹੀਂ ਪਤਾ ਲੱਗਾ, ਲੇਕਿਨ ਜੇਕਰ ਕਿਸੇ ਨੂੰ ਵੀ ਪਤਾ ਲੱਗਦਾ ਤਾਂ ਉਹ Nawanshahr Doaba YouTube channel ਨਾਲ ਸੰਪਰਕ ਕਰ ਸਕਦਾ ਆ ਔਰ ਕਿੱਥੇ ਹੋਇਆ, ਕਿਉਂ ਹੋਇਆ। ਔਰ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਦੇ ਉੱਪਰ ਫੋਨ ਕਰ ਸਕਦੇ ਆ। ਸਾਡੀ ਜਿਹੜੀ ਪੱਤਰਕਾਰਾਂ ਦੀ ਟੀਮ ਆ, ਇਹ ਧਮਾਕੇ ਦੇ ਕਾਰਨ ਕਾਹਦੇ ਕਾਹਦੇ ਲਈ ਇਹ ਧਮਾਕਾ ਹੋਇਆ, ਉਹ ਆਪਣੇ ਦਰਸ਼ਕਾਂ ਤੱਕ, ਆਪਣੇ ਜਿਹੜੇ ਪੰਜਾਬ ਦੇ ਵਸਿੰਦੇ ਆ, ਆਪਣੇ ਜ਼ਿਲ੍ਹਾ ਨਵਾਂ ਸ਼ਹਿਰ ਦੇ ਸ਼ਹੀਦ ਭਗਤ ਸਿੰਘ ਦੇ ਵਸਿੰਦੇ ਆ, ਉਹਨਾਂ ਤੱਕ ਵੀ ਇਹ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਆ। ਕਿਉਂਕਿ ਸਾਨੂੰ ਕਈ ਫੋਨ ਆਉਂਦੇ ਆ, ਕਈ ਸਾਨੂੰ ਪੁੱਛਦੇ ਆ ਵੀ ਤੁਸੀਂ ਤੇ ਮੀਡੀਆ ਲਾਈਨ ਵਿੱਚ ਹੈਗੇ ਆ, ਤੁਹਾਨੂੰ ਤੇ ਪਤਾ ਹੋਣਾ ਆ ਵੀ ਇਹ ਧਮਾਕਾ ਹੋਇਆ ਕਿਉਂ ਆ। ਫਿਲਹਾਲ ਦੇਖੋ, ਫਿਲਹਾਲ ਤੇ ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਮਿਲੀ ਹੈਗੀ, ਪਰ ਕਈ ਅੰਦਾਜ਼ੇ ਲਗਾਏ ਜਾ ਰਹੇ ਆ ਕਿ ਇਹ ਅਸਮਾਨ ਦੇ ਵਿੱਚ ਜਿਹੜੇ ਹੈਗੇ ਆ ਕਿ ਇਹ ਕੁਦਰਤੀ ਤੌਰ ਤੇ ਧਮਾਕਾ ਹੋਇਆ ਆ। ਜੇਕਰ ਮੈਂ ਇਹ ਕਹਿ ਰਿਹਾ ਕਿ ਜੇਕਰ ਕੋਈ ਇਹੋ ਜਿਹੀ ਗੱਲ ਹੈਗੀ ਆ, ਅਸਮਾਨੀ ਕੋਈ ਕੁਦਰਤੀ ਇਹ ਧਮਾਕਾ ਆ, ਤੇ ਸਾਨੂੰ ਇਹ ਸੁਚੇਤ ਹੋ ਜਾਣਾ ਚਾਹੀਦਾ ਆ। ਸਾਨੂੰ ਕੁਦਰਤ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ ਆ। ਅਸੀਂ ਆਪਣੇ ਨਿੱਤ ਨਵੇਂ ਐਕਸਪੈਰੀਮੈਂਟ ਕਰਦੇ ਹਾਂ, ਸਭ ਕੁਝ ਕਰਦੇ ਹਾਂ ਕਿ ਕਦੀ ਆਹ ਕੀਤਾ ਜਾਵੇ, ਉਹ ਕੀਤਾ ਜਾਵੇ, ਉੱਪਰ ਅਸਮਾਨ ਦੇ ਵਿੱਚ ਬਹੁਤ ਕੁਝ ਛੱਡਿਆ ਹੋਇਆ ਆ। ਪਰ ਜੇਕਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਲਈ ਘਾਤਕ ਸਿੱਧ ਹੋ ਜਾਂਦਾ ਆ ਕਿਤੇ, ਜਿਸ ਤਰ੍ਹਾਂ ਕੱਲ ਧਮਾਕਾ ਹੋਇਆ ਆ, ਤੇ ਫਿਰ ਸਾਰਿਆਂ ਦੇ ਲਈ ਇਹ ਖਤਰੇ ਖੜੇ ਹੋ ਸਕਦੇ ਆ। ਇਸ ਲਈ ਜਿਹੜਾ ਆ ਕਿ ਇਹਦੇ ਬਾਰੇ ਦੇ ਵਿੱਚ ਵੀ ਆ ਜਿਹੜੀ ਆ ਸਾਰੀ ਸਰਕਾਰੀ ਲੈਵਲ ਦੇ ਉੱਪਰ ਵੀ ਜਿਹੜਾ ਪ੍ਰਸ਼ਾ ਲਾ ਦੇਣਾ ਚਾਹੀ, ਪਤਾ ਕਰਨਾ ਚਾਹੀਦਾ ਕਿ ਇਹ ਜਿਹੜਾ ਧਮਾਕਾ ਹੋਇਆ ਉਹਦੇ ਪਿੱਛੇ ਕਾਰਨ ਕੀ ਆ, ਔਰ ਸਹੀ ਜਾਣਕਾਰੀ ਜਨਤਾ ਨੂੰ ਦੇਣੀ ਚਾਹੀਦੀ ਹੈਗੀ ਆ, ਨਾ ਕਿ ਕੋਈ ਗਲਤ ਜਾਣਕਾਰੀ ਦੇਣੀ ਚਾਹੀਦੀ ਆ ਕਿ ਇਹ ਧਮਾਕਾ ਹੋਇਆ ਕਿਉਂ ਹੈਗਾ। ਔਰ ਲੋਕੀ ਡਰੇ ਵੀ ਹੋਏ ਨੇ ਕਿ ਇਹ ਤੇ ਧਮਾਕਾ ਇੱਕ ਵਾਰ ਸਿਰਫ ਹੋਇਆ, ਇੱਕ ਵਾਰ ਆਵਾਜ਼ ਆਈ ਆ, ਅਗਰ ਇਹ ਰੈਗੂਲਰ ਹੋ ਜਾਂਦਾ ਆ ਤੇ ਬਹੁਤ ਵੱਡੇ ਨੁਕਸਾਨ ਜਿਹੜੇ ਆ ਉਹ ਹੋ ਸਕਦੇ ਹੈਗੇ ਆ। ਇਸ ਕਰਕੇ ਇਹ ਦੇਖੋ, ਕੁਦਰਤ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ ਹੈਗਾ। ਅਸੀਂ ਤੇ ਪਹਿਲਾਂ ਹੀ ਜੋ ਖਾ ਪੀ ਰਹੇ ਹੈਗੇ ਆ, ਉਮਰਾਂ ਘੱਟ ਰਹੀਆਂ ਹੈਗੀਆਂ ਆ, ਜੋ ਖਾ ਪੀ ਰਹੇ ਆ ਪਹਿਲਾਂ ਹੀ ਕਿਸਾਨੀ ਤੇ ਜਵਾਨੀ ਕਹਿੰਦੇ ਆ ਉਸ ਦੇਸ਼ ਦੀ ਖਤਮ ਕਰ ਦਿਓ ਤੇ ਜੇਕਰ ਕਿਸੇ ਮੁਲਕ ਤੇ ਰਾਜ ਕਰਨਾ ਹੋਵੇ। ਹੁਣ ਦੇਖੋ ਕਿਸਾਨਾਂ ਨੂੰ ਕਿਸ ਤਰ੍ਹਾਂ ਕੀਤਾ ਕਿ ਉਹਨਾਂ ਨੂੰ ਇਹੋ ਜਿਹੀਆਂ ਖਾਦਾਂ ਦੇ ਦਿੱਤੀਆਂ, ਇਹੋ ਉਹਨਾਂ ਦੀ ਵੱਧ ਪੈਦਾਵਾਰ ਲਈ। ਕਿਸਾਨਾਂ ਦਾ ਇਹਦੇ ਵਿੱਚ ਕਸੂਰ ਨਹੀਂ ਹੈਗਾ, ਕਿਉਂਕਿ ਹਰ ਬੰਦਾ ਚਾਹੁੰਦਾ ਕਿ ਮੇਰੀ ਵੱਧ ਪੈਦਾਵਾਰ ਹੋਵੇ, ਮੇਰੀ ਫਸਲ ਵੱਧ ਹੋਵੇ। ਉੱਪਰੋਂ ਕਸੂਰਵਾਰ ਨੇ ਕਿ ਉਹ ਇਹੋ ਜਿਹੀਆਂ ਫਰਮਾਂ ਦੇ ਨਾਲ ਕੰਟੈਕਟ ਕਰਦੇ ਆ ਕਿ ਸਾਨੂੰ ਇਹੋ ਜਿਹੀਆਂ ਚੀਜ਼ਾਂ ਦੇ ਦਵਾਈਆਂ ਦਿੰਦੇ ਆ, ਸਭ ਕੁਝ ਦਿੰਦੇ ਆ। ਹੁਣ ਤੁਸੀਂ ਦੇਖ ਲਓ, ਹਰ ਘਰ ਇੱਕ ਹਸਪਤਾਲ ਬਣਿਆ ਹੋਇਆ ਆ, ਹਰ ਘਰ ਦੇ ਵਿੱਚ। ਹੁਣ ਕਣਕ ਤੋਂ ਅਲਰਜੀ ਕਦੀ ਸੁਣੀ ਸੀਗੀ? ਫੂਡ ਤੋਂ ਅਲਰਜੀ ਕਦੀ ਸੁਣੀ ਸੀਗੀ?
ਕਿਉਂ ਇਹ ਸਭ ਕੁਝ ਕਿਉਂ ਹੋ ਰਿਹਾ ਆ? ਇਹੀ ਵਜ੍ਹਾ ਹੈਗੀ ਆ ਕਿ ਜਿਹੜੀ ਸਾਡੇ ਸਾਡੇ ਉੱਪਰ ਉੱਪਰ ਬੈਠੇ ਹੋਏ ਹੈਗੇ ਨਾ, ਉਹ ਆਪਣੇ ਲਾਲਚ ਦੀ ਖਾਤਰ ਕਿਸਾਨਾਂ ਨੂੰ ਇਹੋ ਜਿਹੀਆਂ ਦਵਾਈਆਂ ਦਿੰਦੇ ਆ, ਇਹੋ ਜਿਹੇ ਸਪਰੇਅ ਦਿੰਦੇ ਆ ਕਿ ਉਹਨਾਂ ਦੀ ਪੈਦਾਵਾਰ ਵਧੇ। ਔਰ ਉਹਨਾਂ ਨੂੰ ਕੀ ਪਤਾ ਵੀ ਪ- ਕਈਆਂ ਨੂੰ ਨਹੀਂ ਵੀ ਪਤਾ ਵੀ ਇਹਦੇ ਨੁਕਸਾਨ ਕੀ ਹੈਗੇ ਆ, ਔਰ ਉਹ ਛਿੜਕਾਅ ਕਰਦੇ ਆ। ਉਹੀ ਜਿਹੜੀ ਆ ਰੋਟੀ, ਪਾਣੀ, ਫਲ ਫਰੂਟ ਆ, ਅਸੀਂ ਉਹ ਸਾਰਾ ਕੁਝ ਖਾਂਦੇ ਹੈਗੇ ਆ। ਔਰ ਕਹਿੰਦੇ ਜੀ ਸਲਾਦ ਖਾਓ, ਸਲਾਦ ਦੇ ਉੱਪਰ ਐਡ ਐਡੀਆਂ ਘਾਤਕ ਸਪਰੇਆਂ ਕੀਤੀਆਂ ਜਾਂਦੀਆਂ ਆ ਕਿ ਜਿਹਦੇ ਨਾਲ ਅਸੀਂ ਤੇ ਖਾ ਲੈਂਦੇ ਹੈਗੇ ਆ, ਪਰ ਜਿਹਦੇ ਨਾਲ ਸਰੀਰਕ ਨੁਕਸਾਨ ਹੁੰਦੇ ਹੈਗੇ ਆ। ਅੱਜ ਵੀ ਸਮਾਂ ਹੈਗਾ ਕਿ ਬਚੋ। ਉੱਪਰ ਤਾਂ ਚਾਲਾਂ ਚੱਲਣੀਆਂ ਚੱਲਣੀਆਂ ਆ ਜਵਾਨੀ ਤੇ ਕਿਸਾਨੀ ਨੂੰ ਖਤਮ ਕਰਨ ਲਈ। ਦੂਸਰੇ ਪਾਸੇ ਚਿੱਟੇ ਦਾ ਦੌਰ ਚੱਲ ਰਿਹਾ, ਤੁਸੀਂ ਦੇਖ ਲਓ ਅਫੀਮ ਤੇ ਡੋਡਿਆਂ ਵਰਗੇ ਜਿਹੜੇ ਇਹਨੂੰ ਅਸੀਂ ਨਸ਼ਾ ਕਹਿੰਦੇ ਆ, ਜਿਹਦੇ ਨਾਲ ਕਈ ਫਾਇਦੇ ਵੀ ਹੁੰਦੇ ਸੀਗੇ, ਉਹਨਾਂ ਦੀ ਪਕੜ ਕੀਤੀ ਜਾ ਰਹੀ ਆ ਔਰ ਕਈ ਥਾਵਾਂ ਦੇ ਉੱਪਰ ਉਹਦੀ ਖੁੱਲ੍ਹ ਦਿੱਤੀ ਹੋਈ ਆ। ਦੇਖੋ, ਇੰਡੀਆ ਇੱਕ ਆ ਤੇ ਕਈ ਥਾਵਾਂ ਦੇ ਉੱਪਰ ਉਹਨਾਂ ਦੀ ਜ਼ਬਰਦਸਤ ਸਜ਼ਾ ਆ ਅਫੀਮ ਡੋਡੇ ਦੀ, ਔਰ ਕਈ ਜਗ੍ਹਾ ਦੇ ਉੱਪਰ ਖੁੱਲ੍ਹ ਦਿੱਤੀ ਹੋਈ ਆ ਕਿ ਤੁਸੀਂ ਵੇਚੋ। ਇਹ ਦੋਹਰੀ ਦੋਹਰੇ ਮਾਪਦੰਡ ਜਿਹੜੇ ਆ ਇਹ ਚੱਲ ਰਹੇ ਹੈਗੇ ਆ। ਇਸ ਕਰਕੇ ਸਾਨੂੰ ਸੋਚ ਕਰ ਲੈਣੀ ਚਾਹੀਦੀ ਹੈਗੀ ਆ ਕਿ ਅਸੀਂ ਕਿੱਧਰਲੇ ਪਾਸੇ ਵੱਲ ਨੂੰ ਚੱਲਣਾ। ਇਸ ਕਰਕੇ ਜਿਹੜਾ ਆ ਕਿ ਇਹ ਗੱਲ ਮੈਂ ਨਾਲ ਤਾਂ ਜੋੜ ਦਿੱਤੀ ਆ ਕਿਉਂਕਿ ਇਹ ਵੀ ਇੱਕ ਇਨਸਾਨ ਦੇ ਨਾਲ ਜੁੜਦੀ ਹੋਈ ਗੱਲ ਹੈਗੀ ਆ। ਅੱਜ ਹਰ ਘਰ ਹਸਪਤਾਲ ਬਣਿਆ ਹੋਇਆ ਹੈ। ਕਿਹਦੇ ਕਾਰਨਾਂ ਕਰਕੇ ਬਣਿਆ ਹੋਇਆ ਆ? ਕਿਉਂਕਿ ਫਸਲਾਂ ਦੇ ਉੱਪਰ ਜੋ ਬੜ ਜੋ ਜੋ- ਜੋ ਦਵਾਈਆਂ ਛਿੜਕਾਈਆਂ ਜਾਂਦੀਆਂ ਹੈਗੀਆਂ ਆ, ਕੀਟਨਾਸ਼ਕ ਦੇ ਨਾਂ ਦੇ ਉੱਪਰ ਜਿਹੜਾ ਹੈ ਕਿ ਕਿਸਾਨਾਂ ਨੂੰ ਇਹ ਚੀਜ਼ਾਂ ਦੇ ਦਿੱਤੀਆਂ ਜਾਂਦੀਆਂ। ਹੁਣ ਦੇਖੋ, ਪਹਿਲਾਂ ਫੀਡ ਆਉਂਦੀ ਸੀਗੀ ਆਪਣੇ, ਉਹ ਬੜੀ ਵਧੀਆ ਆਉਂਦੀ ਸੀ, ਉਹ ਪੇਪੜੀਆਂ ਜਿਹੀਆਂ ਵਾਲੀ ਆਉਂਦੀ ਹੁੰਦੀ ਸੀਗੀ। ਉਹਨੂੰ ਖਤਮ ਕਰਕੇ ਨਵ ਨਵੀਆਂ ਜਿਹੜੀਆਂ ਫੀਡ ਦਿੱਤੀ ਜਾਂਦੀ ਆ ਕਿ ਆਹ ਪਸ਼ੂਆਂ ਨੂੰ ਪਾਓ, ਉਹ ਪਸ਼ੂਆਂ ਨੂੰ ਪਾਓ। ਪਸ਼ੂ ਵੀ ਬਿਮਾਰ ਪੈ ਰਹੇ ਆ, ਉਹਨਾਂ ਨੂੰ ਵੀ ਨਵ ਨਵੀਆਂ ਬਿਮਾਰੀਆਂ ਆ ਰਹੀਆਂ ਹੈਗੀਆਂ ਆ। ਤੇ ਇਸ ਕਰਕੇ ਇਸ ਤੋਂ ਬਚਣ ਦੀ ਲੋੜ ਹੈਗੀ ਆ। ਤੇ ਇਹ ਜਿਹੜਾ ਧਮਾਕਾ ਹੋਇਆ, ਇਸ ਨੂੰ ਸਰਕਾਰੀ ਲੈਵਲ ਦੇ ਉੱਪਰ ਵੀ ਸ਼ੋਅ ਕਰਨਾ ਚਾਹੀਦਾ, ਦੱਸਣਾ ਚਾਹੀਦਾ, ਸਹੀ ਜਾਣਕਾਰੀ ਦੇਣੀ ਚਾਹੀਦੀ ਹੈ ਕਿ ਇਹ ਧਮਾਕਾ ਕਿਉਂ ਹੋਇਆ। ਫਿਲਹਾਲ Nawanshahr Doaba YouTube channel ਦੀ ਵੀ ਕੋਸ਼ਿਸ਼ ਰਹੇਗੀ ਕਿ ਇਹ ਧਮਾਕਾ ਕਿਉਂ ਹੋਇਆ ਹੈਗਾ। ਅਗਰ ਤੁਹਾਨੂੰ ਕਿਸੇ ਨੂੰ ਵੀ ਜਾਣਕਾਰੀ ਮਿਲਦੀ ਆ ਕਿੱਥੇ ਹੋਇਆ, ਕਿਉਂ ਹੋਇਆ, ਕਾਰਨ ਕੀ ਹੈਗਾ, ਤਾਂ ਉਹ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਨੰਬਰ ਦੇ ਉੱਪਰ ਫੋਨ ਕਰੋ, ਕਾਲ ਕਰੋ। ਸਾਡੀਆਂ ਟੀਮਾਂ ਜਿਹੜੀਆਂ ਉਹ ਕਿਤੇ ਵੀ ਇਹਦਾ ਕਾਰਨ ਹੈਗਾ ਉੱਥੇ ਪਹੁੰਚਣਗੀਆਂ ਔਰ ਇਹ ਜਿਹੜਾ ਧਮਾਕਾ ਹੋਇਆ ਆ ਉਹਦੇ ਬਾਰੇ ਅਸੀਂ ਜਨਤਕ ਜਿਹੜੀ ਆ ਗੱਲ ਇਹ ਕਰਨਾ ਚਾਹੁੰਦੇ ਹੈਗੇ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਅਫਵਾਹਾਂ ਫੈਲਾਉਣ ਦੀ ਕੋਈ ਲੋੜ ਨਹੀਂ ਹੈਗੀ, ਗੱਲ ਦੀ ਤਹਿ ਤੱਕ ਪਹੁੰਚਣਾ ਚਾਹੀਦਾ ਆ। ਵਿਪਨ ਕੁਮਾਰ ਨੇ ਜੋ ਲਿਖਿਆ ਕਿ ਅਫਵਾਹਾਂ ਤੋਂ ਬਚੋ, ਵਾਕਿਆ ਹੀ। ਲੇਕਿਨ ਚੱਕਰ ਇਹ ਆ ਕਿ ਖੌਫ ਇੱਕ ਮਨ ਵਿੱਚ ਪੈਦਾ ਹੋ ਜਾਂਦਾ ਆ, ਕਿਉਂਕਿ ਜਦੋਂ ਐਡਾ ਜ਼ਬਰਦਸਤ ਧਮਾਕਾ, ਟਾਇਰ ਕਿਤੇ ਫਟਿਆ ਨਹੀਂ, ਹੋਰ ਕੁਛ ਕੁਛ ਹੋਇਆ ਨਹੀਂ ਲੱਗਦਾ ਹੈਗਾ, ਤੇ ਜੇ ਇਹ ਧਮਾਕਾ ਹੋਇਆ ਤਾਂ ਕਿਉਂ ਹੋਇਆ, ਉਹਦੇ ਕਾਰਨਾਂ ਦੇ ਪਿੱਛੇ ਜਿਹੜਾ ਆ ਸਰਕਾਰੀ ਲੈਵਲ ਦੇ ਉੱਪਰ ਵੀ ਇਹਦਾ ਜਿਹੜਾ ਆ ਉਹ ਕਾਰਨ ਜਾਣਨਾ ਚਾਹੀਦਾ ਆ। ਸੋ ਧੰਨਵਾਦ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।